ਅਸੀਂ ਅੱਜ ਪੰਜਾਬ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਪੁਤਲਾ ਫੁਕਣ ਜਾ ਰਹੇ ਹਾਂ ਜਿਨ੍ਹਾਂ ਨੇ ਸਾਡੀ ਪਿਛਲੇ ਤਕਰੀਬਨ 120 ਦਿਨਾਂ ਤੋਂ ਚੱਲ ਰਹੀ ਭੁੱਖ ਹੜਤਾਲ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ ਸੰਗਰੂਰ ਦੇ ਵਿੱਚ ਸੜਕਾਂ ਤੇ ਬੈਠੇ ਆ ਦਿਨ ਰਾਤ ਸਰਦੀਆਂ ਦੇ ਵਿੱਚ ਸਾਡੇ ਸਾਥੀ ਜਿਹੜੇ ਆ ਉਹ ਉੱਥੇ ਬੈਠੇ 120 ਦਿਨਾਂ ਤੋਂ ਔਰ ਅੱਜ ਇੱਕ ਸਾਡਾ ਸਾਥੀ ਜਿਹੜਾ ਜੋਨੀ ਸਿੰਘਲਾ ਹੈ ਉਹ ਅੱਜ 22 ਤਰੀਕ ਤੋਂ 22 ਦਸੰਬਰ ਤੋਂ ਮਰਨ ਵਰਤ ਤੇ ਬੈਠ ਗਿਆ ਕਿਉਂਕਿ ਇਹ ਸਰਕਾਰ ਨੇ ਸਾਡੀ ਤਿੰਨ ਸਾਢੇ ਤਿੰਨ ਮਹੀਨਿਆਂ ਵਿੱਚ ਕੋਈ ਬਾਹ ਨਹੀਂ ਫੜੀ ਤੇ ਉਹ ਬਾਹ ਨਾ ਫੜਨ ਦੇ ਕਰਕੇ ਸਾਡੇ ਦੇ ਜਾਇਜ਼ ਹੱਕਾਂ ਦੀ ਖਾਤਰ ਸਾਡੇ ਬਣਦੇ ਹੱਕ ਸਾਡੇ ਲਿਖਤੀ ਆਰਡਰ ਜਿਹੜੇ ਆ 2011 ਦੇ ਵਿੱਚ ਜਿਹੜੇ ਸਾਨੂੰ ਪੰਜਾਬ ਸਰਕਾਰ ਨੇ ਇਸ਼ੂ ਕੀਤੇ ਸੀ ਅਸੀਂ ਉਹਨਾਂ ਨੂੰ ਲਾਗੂ ਕਰਾਉਂਦੇ ਫਿਰਦੇ ਆ ਕਿੰਨੀ ਸ਼ਰਮਿੰਦਗੀ ਦੀ ਗੱਲ ਆ ਕਿ 10 ਸਾਲ ਬਾਅਦ ਜਿਹੜੇ ਆਰਡਰ ਹੋਏ ਆ ਉਹ ਅਸੀਂ ਲਾਗੂ ਕਰਾਉਣ ਦੇ ਲਈ ਮਰ ਰਵਤ ਰੱਖ ਰਹੇ ਆ ਇਹ ਪੰਜਾਬ ਸਰਕਾਰ ਦੇ ਲਈ ਸ਼ਰਬ ਵਾਲੀ ਗੱਲ ਹੈ ਸਮੇਂ-ਸਮੇਂ 'ਤੇ ਸਰਕਾਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਬਹੁਤ ਜ਼ਿਆਦਾ ਤੰਗ ਕੀਤਾ ਕਿਉਂਕਿ ਸਾਡੇ ਤੇ ਜਿਹੜੇ ਜੋ ਸਾਡਾ ਲਿਖਤੀ ਆਰਡਰ ਸੀ ਉਹ ਲਾਗੂ ਨਹੀਂ ਕੀਤੇ ਅੱਜ ਸਾਡੇ 100 ਤੋਂ ਅੱਬ ਜਿਹੜੇ ਸਾਥੀ ਆ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ ਤੇ ਉਹਨਾਂ ਅਲਵਿਦਾ ਕਹਿ ਚੁੱਕੇ ਸਾਥੀਆਂ ਦੇ ਪਰਿਵਾਰ ਰੁੱਲਦੇ ਪਏ ਨੇ ਉਹਨਾਂ ਨੂੰ ਕੋਈ ਮਾਲੀ ਹਾਲਤ ਨਹੀਂ ਹੈ ਕਿਸੇ ਨੇ ਕੋਈ ਸਹਾਇਤਾ ਨਹੀਂ ਦਿੱਤੀ ਪੰਜਾਬ ਸਰਕਾਰ ਕੀ ਕਿਸੇ ਵੀ ਵਿਭਾਗ ਨੇ ਕਿਸੇ ਅਧਿਕਾਰੀ ਨੇ ਉਹਨਾਂ ਦੇ ਘਰ ਤੇ ਜਾ ਕੇ ਪੁੱਛਿਆ ਤੱਕ ਨਹੀਂ ਆ ਤੇ ਅਸੀਂ ਅੱਜ 40 45 ਸਾਲ ਦੀ ਉਮਰ ਦੇ ਹੋ ਗਏ ਆ ਤੇ ਅੱਜ ਸਾਡੇ ਬੱਚੇ ਪਰਿਵਾਰ ਕਿ ਕਿਨੇ ਮਤਲਬ ਸਾਡੇ ਉਹ ਵੱਡੇ ਹੋ ਚੁੱਕੇ ਆ ਉਹ ਸਾਡੇ ਨੌਕਰੀਆਂ ਤੇ ਪੜਦੇ ਪਏ ਨੇ ਤੇ ਅਸੀਂ ਅੱਜ ਉਹਨਾਂ ਦੇ ਮਾਪਿਓ ਫਿਰ ਸੜਕਾਂ ਤੇ ਰੋਲਦੇ ਪਏ ਆ ਅਸੀਂ ਨਵੇਂ ਸਿਰੇ ਤੋਂ ਸਰਕਾਰ ਨੌਕਰੀਆਂ ਲੱਭੀਏ ਅੱਜ ਦੀ ਹਜਿਟੇਸ਼ਨ ਜਿਹੜੀ ਆ ਕੰਪਿਊਟਰ ਦੇ ਆਪਕ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਜਿਹੜੀ ਆ ਅੱਜ ਜਿਹੜਾ ਆਤੀਫੂਕ ਮਜਾਰਾ ਜਿਹੜਾ ਕੀਤਾ ਜਾ ਰਿਹਾ ਮੇਨ ਮਕਸਦ ਉਹਦਾ ਇਹ ਆ ਕਿ ਸਾਡੇ ਸਾਥੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆ ਲਗਾਤਾਰ ਕੋਹ ਹੜਤਾਲ ਦੇ ਬੈਠੇ ਨੇ ਹੁਣ ਜਿਹੜਾ ਮਰਨਰ ਜਿਹੜਾ 6ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਔਰ ਜਿਹੜੀ ਜ਼ਾਬਰ ਸਰਕਾਰ ਆ ਪੰਜਾਬ ਬਿਲਕੁਲ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਉਹ ਗੰਭੀਰ ਨਹੀਂ ਹੈਗੀ ਵਾਰ-ਵਾਰ ਜਿਹੜੀਆਂ ਵਾ ਮੀਟਿੰਗਾਂ ਕਰਕੇ ਉਹਨਾਂ ਮੀਟਿੰਗਾਂ ਤੋਂ ਜਿਹੜਾ ਕੋਈ ਵੀ ਡਿਸੀਜਨ ਅਜੇ ਤੱਕ ਨਹੀਂ ਲਿਆ ਗਿਆ ਜਿਹੜੇ ਸਾਡੀ ਮੁੱਖ ਮੰਗ ਜਿਹੜੀ ਸੀ ਉਹ ਡਿਪਾਰਟਮੈਂਟ ਵਿੱਚ ਮਰਜਿੰਗ ਦੀ ਸੀ ਛੇਵਾ ਲਾਸਸਾ ਦਾ ਜਿਹੜਾ ਡੀਏ 2021 ਤੋਂ ਫ੍ਰੀਜ਼ ਕੀਤਾ ਗਿਆ ਉਹਦੀ ਬਹਾਲੀ ਦੀ ਮੰਗ ਸੀ ਪਿਛਲੇ ਸਮੇਂ ਦੇ ਇਹ ਗੱਲ ਕਰੀਏ ਤੇ ਸਰਕਾਰ ਦੇ तकरीबन 55 ਮੀਟਿੰਗਾਂ ਜਿਹੜੀਆਂ ਨੇ ਉੱਚ ਅਧਿਕਾਰੀਆਂ ਨਾਲ ਮੰਤਰੀਆਂ ਨਾਲ ਕੈਬਨਟ ਸਬ ਕਮੇਟੀ ਦੇ ਮੈਂਬਰਾਂ ਨਾਲ ਹੋ ਚੁੱਕੀਆਂ ਨੇ ਜਿਹਦੇ ਵਿੱਚ ਹਰ ਵਾਰ ਇਹੀ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਮੰਗ ਵਾ ਜੈਨੂਇਨ ਆ ਅਸੀਂ ਧਰਦੀ ਨਾਲ ਵਿਚਾਰ ਕਰਾਂਗੇ ਜਲਦੀ ਤੁਹਾਡਾ ਕੋਈ ਨਾ ਕੋਈ ਸਾਰਤਕਲ ਲੈ ਕੇ ਆਵਾਂਗੇ ਪਰ ਸਵਾਏ ਮੀਟਿੰਗਾਂ ਤੋਂ ਕੋਈ ਵੀ ਸਲੂਸ਼ਨ ਜਿਹੜਾ ਅੱਜ ਤੱਕ ਨਹੀਂ ਕੱਢਿਆ ਗਿਆ ਇਸ ਸਰਕਾਰ ਦੇ ਲਾਰੇ ਤੋਂ ਉੱਕ ਕੇ ਸਾਡੇ ਸਾਥੀ ਜਿਹੜੇ ਲਗਾਤਾਰ ਸੰਘਰਸ਼ ਨਾਲ ਲੜ ਫੜਿਆ ਵਾ ਸੰਗਰੂਰ ਦੇ ਵਿੱਚ ਪੱਕਾ ਧਰਨਾ ਜਿਹੜਾ ਚੱਲ ਰਿਹਾ ਪਰ ਦੁੱਖ ਦੀ ਗੱਲ ਇਹ ਆ ਕਿ ਕੋਈ ਨਮਾਇੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਐਮਐਲਏ ਕੋਈ ਲੋਕਲ ਕੋਈ ਮਿਨਿਸਟਰ ਜਾਂ ਕੋਈ ਵੀ ਇਹਨਾਂ ਦਾ ਅਧਿਕਾਰੀ ਜਿਹੜਾ ਉਸ ਮੋਰਚੇ 'ਤੇ ਨਹੀਂ ਅਜੇ ਤੱਕ ਨਹੀਂ ਪਹੁੰਚਿਆ ਕੰਪਿਊਟਰ ਦੇ ਆਫਕਾਂ ਦੀ ਸਾਰ ਨਹੀਂ ਲਈ ਜਾ ਰਹੀ ਅਜੇ ਹੀ ਸਰਦੀ ਦੇ ਵਿੱਚ ਜਿਹੜੇ ਅਧਿਆਪਕ ਆ ਉਹ ਘਰੋਂ ਬੇਕਾਰ ਹੋ ਕੇ ਛੜਕਾਂ ਦੇ ਰੋਲ ਨੂੰ ਮਜਬੂਰ ਆ ਇਹ ਸਰਕਾਰ ਜਿਹੜੀ ਸੀ ਝੂਠੀ ਇਨਕਲਾਬੀਆ ਦੀ ਸਰਕਾਰ ਆ ਜਿਹੜੀ ਇਹ ਦਾਵਾ ਕਰਕੇ ਆਈ ਸੀ ਕਿ ਅਸੀਂ ਪਾਵਰ ਚ ਆਵਾਂਗੇ ਤੇ ਸਾਰੇ ਮਸਲੇ ਹੱਲ ਹੋਣਗੇ ਕਿਸੇ ਵੀ ਭੈਣ ਦੀ ਚੁੰਨੀ ਛੜਕਦੇ ਨਹੀਂ ਰੋਲੇਗੀ ਪੱਗਾਂ ਨਹੀਂ ਲੈਣਗੀਆਂ लाठी चार्ज ਨਹੀਂ ਹੋਣਗੇ ਅੱਜ ਦੇਖੋ ਪੰਜਾਬ ਦੀ ਧਰਤੀ ਉੱਤੇ ਲਗਾਤਾਰ ਸੰਘਰਸ਼ ਚੱਲ ਰਿਹਾ ਔਰ ਜਿਹੜੀਆਂ ਜਿਹੜੀਆਂ ਸੰਘਰਸ਼ੀਤ ਜਥੇਬੰਦੀਆਂ ਉਹਨਾਂ ਦੇ ਆਗੂਆਂ ਨੂੰ ਜਿਹੜਾ ਵਾ ਸੰਘਰਸ਼ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੀ ਔਰ ਨਰਦਾਈ ਬੁਣਾ ਇੰਨਾ ਵਾ ਕਿ ਕਿਸੇ ਵੀ ਸਾਥੀ ਦਾ ਜਿਹੜਾ ਵਾ ਸਾਰ ਨਹੀਂ ਲਈ ਜਾ ਰਹੀ ਅਸੀਂ ਸਰਕਾਰ ਤੋਂ ਪੁਰਜਰ ਬੰਗ ਕਰਦੇ ਹਾਂ ਕਿ ਜੇਕਰ ਸਾਡੀਆਂ ਜਿਹੜੀਆਂ ਬਹੁਤ ਜੈਨੂਇਨ ਮਸਲੇ ਨੇ ਕਿਉਂਕਿ ਅਸੀਂ ਪਿਛਲੇ 20 ਸਾਲ ਤੋਂ ਜੌਬ ਕਰ ਰਹੇ ਹਾਂ ਸਰਕਾਰੀ ਸਕੂਲਾਂ ਵਿੱਚ 2011 ਤੋਂ ਬਕਾਇਦਾ ਰੈਗੂਲਰ ਕੀਤਾ ਗਿਆ ਸਾਨੂੰ ਜਿੱਥੇ ਪੰਜੋਂ ਬੇ ਇੱਕ ਮਿਸ਼ਨ ਸਾਡੇ ਲੱਗਾ ਛੇਵਾਂ ਲੱਗਣਾ ਬਣਦਾ ਸੀ ਸਾਡੇ ਤੇ ਸਾਡੇ ਤੇ ਉਹ ਨਹੀਂ ਲਾਇਆ ਗਿਆ ਸੀਐਸਆਰ ਰੂਲ ਜਿਹੜੇ ਸਾਡੇ ਤੇ ਬਕਾਇਦਾ ਲਿਖ ਕੇ ਦਿੱਤੇ ਗਏ ਸਾਡੇ ਉਹ ਸੋਸਾਇਟੀ ਦੇ ਤਹਿਤ ਜਿਹੜੀ ਸਾਡੀ ਸਰਵਿਸ ਗਵਰਨ ਨਹੀਂ ਕੀਤੀ ਗਈ ਅੱਜ ਸਰਕਾਰ ਜਿਹੜੀ ਆ ਨਵੇਂ ਸਰਵਿਸ ਰੂਲ ਜਿਹੜੇ ਲਿਆ ਆ ਕੇ ਸਾਡੀ ਜਿਹੜੀ ਪਿਛਲੀ ਸਰਵਿਸ ਉੱਤੇ ਲੀਗ ਮਾਰ ਰਹੀ ਆ ਜਿਹਦਾ ਪੂਰਜੋਰ ਵਿਰੋਧ ਕੀਤਾ ਜਾਊਗਾ ਜੇਕਰ ਸਰਕਾਰ ਜਿਹੜਾ ਕੋਈ ਕੰਮ ਕਰਦੀ ਆ ਔਰ ਡਟਵਾ ਵਿਰੋਧ ਕਰਾਂਗੇ ਔਰ ਹਰ ਇੱਕ ਫੰਕਸ਼ਨ ਸਰਕਾਰੀ ਗੈਰ ਸਰਕਾਰੀ ਜਿੱਥੇ ਵੀ ਇਹਦਾ ਦੇ ਮંત્રી ਮੁੱਖ ਮੰਤਰੀ ਜਾਂ ਬਾਕੀ ਅਮਲਾ ਫਿਆਲਾ ਪਹੁੰਚੇਗਾ ਉਹਦਾ ਵਿਰੋਧ ਕੀਤਾ ਜਾਵੇਗਾ ਅਸੀਂ ਘਰਾਂ 'ਚ ਬਹਿਣ ਵਾਲੇ ਨਹੀਂ ਆ ਕਿਉਂਕਿ ਪੰਜਾਬ ਦੇ 6540 ਕੰਪਿਊਟਰਾਂ ਵਿੱਚੋਂ ਜੇ ਆਪਾਂ ਗੱਲ ਕਰੀਏ ਤਾਂ 100 ਦੇ ਕਰੀਬ ਕੰਪਿਊਟਰ ਦੇ ਆਪਕ ਦੀ ਡੈਥ ਹੋ ਚੁੱਕੀ ਆ ਉਹਨਾਂ ਦੇ ਪਰਿਵਾਰ ਜਿਹੜੇ ਆ ਰੁਲ ਗਏ ਆ ਇੱਕ ਨਿੱਕੇ ਪੈਸੇ ਦਾ ਵੀ ਜਿਹੜਾ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ ਜਿਹੜੀ ਆ ਉਹਦੀ ਇਹ ਤੁਲਣਾ ਔਰੰਗਜ਼ੇਬ ਦੇ ਨਾਲ ਜਾਂ ਮੁਗਲ ਹਕੂਮਤ ਦੇ ਨਾਲ ਕੀਤੀ ਜਾਵੇ ਤੇ ਕੋਈ ਦੂਜੀ ਗੱਲ ਨਹੀਂ ਹੋਏਗੀ ਔਰ ਅਸੀਂ ਦੁਬਾਰਾ ਫੇਰ ਮੰਗ ਕਰਦੇ ਆ ਕਿ ਸਾਡੀਆਂ ਜਿਹੜੀਆਂ ਰੈਗੂਲਰ ਜੈਨੂਨ ਮੰਗਾਂ ਨੇ ਉਹਨਾਂ ਦਾ ਤੁਰੰਤ ਹੱਲ ਜੇਕਰ ਸਰਕਾਰ ਨਹੀਂ ਕਰਦੀ ਤੇ ਸੰਘਰਸ਼ ਜਿਹੜਾ ਜਿੱਥੇ ਪਹਿਲਾਂ ਬਹੁਤ ਠਿੱਕਾ ਚੱਲ ਰਿਹਾ ਉਹਨੂੰ ਹੋਰ ਠਿੱਕਾ ਕੀਤਾ ਜਾਊਗਾ ਇਸ ਸਾਲ ਕੇ ਦੇ ਜਿਹੜੇ ਨੁਮਾਇंदे ਨੇ ਆਮ ਆਦਮੀ ਪਾਰਟੀ ਦੇ ਸ੍ਰੀ ਰਮਨ ਬੈਲ ਜੀ ਉਹਨਾਂ ਦੇ ਘਰ ਦੇ ਗਾੜੀ ਜਾ ਕੇ ਪਿੱਛੇ ਆਪਾਂ ਕਰਾਂਗੇ ਕਿਉਂਕਿ ਅਸੀਂ ਇਹ ਸਿਆਪਾ ਪਹਿਲਾਂ ਵੀ ਬਹੁਤ ਵਾਰੀ ਕਰ ਚੁੱਕੇ ਆ ਪਿਛਲੀ ਵਾਰੀ ਵੀ ਅਸੀਂ ਗਏ ਸੀ ਦਿਵਾੜੀ ਤੋਂ ਵੀ ਪਹਿਲਾਂ ਵੀ ਗਏ ਸੀ ਦਿਵਾੜੀ ਤੇ ਵੀ ਗਏ ਸੀ ਔਰ ਹਰ ਵਾਰ ਉਹ ਬਾਹਰ ਆਣ ਕੇ ਸਾਡੇ ਨਾਲ ਗੱਲ ਕਰਦੇ ਔਰ ਕਹਿੰਦੇ ਕਿ ਤੁਸੀਂ ਕੋਈ ਗੱਲ ਹੀ ਸਾਡੇ ਨਾਲ ਬਹਿ ਕੇ ਗੱਲ ਕਰੋ ਤੁਹਾਡੀ ਫਾਈਲ ਸਾਡੇ ਕੋਲ ਆਸੀ ਇਹਨੂੰ ਪਟਕ ਵੀ ਕਰਾਵਾਂਗੇ ਤੁਹਾਡਾ ਮਸਲਾ ਵੀ ਹੱਲ ਕਰਾਵਾਂਗੇ ਸਾਰੇ ਬੰਦੇ ਲੋਕਲ ਅਸੀਂ ਗੁਰਦਾਸਪੁਰ ਨਾਲ ਬਿਲੋਂਗ ਕਰਦੇ ਹਾਂ ਇਸ ਹਲਕੇ ਨਾਲ ਔਰ ਸਾਡੀ ਇਹਨਾਂ ਤੋਂ ਵੀ ਮੰਗ ਹੈਗੀ ਹੈ ਕਿ ਜੇਕਰ ਸਾਡੀ ਇਹਨਾਂ ਮੈਦਗੀ ਕਰ ਸਕਦੇ ਆ ਸਾਡਾ ਕੋਈ ਮਸਲਾ ਹੱਲ ਕਰ ਸਕਦੇ ਤੇ ਜ਼ਰੂਰ ਜਿਹੜੀ ਆ ਉਹਨਾਂ ਤੱਕ ਪਹੁੰਚ ਕਰਕੇ ਸਾਡੇ ਮਾਨਯੋਗ ਵਿੱਤ ਮੰਤਰੀ ਜੀ ਨੇ ਮੁੱਖ ਮੰਤਰੀ ਨੇ ਸਾਡੇ ਸਿੱਖਿਆ ਮੰਤਰੀ ਨੇ ਉਹਨਾਂ ਤੱਕ ਸਾਡੀ ਗੱਲ ਪਹੁੰਚਾਉਣ ਕਿਉਂਕਿ ਸਾਡੀ ਜਿਹੜੀ ਇੱਕ ਫਾਈਲ ਆ ਉਹ ਡੀਏ ਨਾਲ ਸੰਬੰਧਤ ਆ ਉਹ ਵੀ ਸਾਡੀ ਜਿਹੜੀ ਆ ਉਹ ਲਟਕੀ ਪਈ ਆ ਜੇਕਰ ਸਾਨੂੰ ਉਹ ਫਾਇਲ ਜਿਹੜੀ ਕਲੀਅਰ ਕਰਦੇ ਉਹਦੇ ਨਾਲ ਵੀ ਸਾਨੂੰ ਇੱਕ ਆਰਥਿਕ ਲਾਭ ਜਿਹੜਾ ਮਿਲਦਾ ਵਾ ਸੋ ਜਿੱਥੇ ਸਾਡੀ ਮੇਨ ਮੰਗ ਸਿੱਖਿਆ ਭਾਗ ਦੀ ਮਰਜ਼ਿੰ ਪਲੱਸ ਜਿਹੜਾ ਇਹਦਾ ਡੀਏ ਫ੍ਰੀਜ ਹੋਇਆ ਵਾ ਉਹ ਜਿਹੜਾ ਉਹਦੀ ਬਹਾਲੀ ਕੀਤੀ ਜਾਵੇ